ਨਾਲ ਦੀਪੇ ਦੀ ਵੀ ਬਣਾ ਲਈਏ। ਕਿੰਨਾ ਕੱਟ ਲਾਇਆ ਵਾ?
1 mm।
ਗਰੈਂਡਰ ਮਸ਼ੀਨ ਬਹੁਤ ਵਧੀਆ ਚੱਲਦੀ ਇਹਨਾਂ ਦੀ, ਹਨਾ? ਭੰਬਰਾ ਹੈ?
ਹਾਂਜੀ, ਤੇਲ ਵਾਲੀ ਆ।
ਅੱਛਾ, ਤੇਲ ਵਾਲੀ ਆ ਇਹ। ਤੇਲ ਕਿੱਥੇ ਪੈਂਦਾ ਇਹ?
1.5 mm ਦਾ ਕੱਟ ਤਾਂ ਬਹੁਤ ਵਧੀਆ ਆਰਾਮ ਨਾਲ ਕੱਟਦੀ ਹੈ।
ਅੱਛਾ, ਬਹੁਤ ਕੱਟ ਲੈ ਲੈਂਦੀ ਹੈ, 1.5 mm ਬਹੁਤ ਹੁੰਦਾ ਯਾਰ। ਲੋਹਾ ਕਿਹੜਾ, MS ਆ ਇਹ?
ਨਹੀਂ, 31।
EN 31। ਫੇਰ ਵੀ ਬਹੁਤ ਵਧੀਆ ਚੱਲਦਾ। 1.5 mm ਦਾ ਕੱਟ ਬਹੁਤ ਹੁੰਦਾ।
ਬੰਦਾ ਆਉਂਦਾ ਸਾਡੇ ਕੋਲ, ਉਹ ਕਹਿੰਦਾ ਮੇਰੀ ਮਸ਼ੀਨ ਦਾ ਇਹ ਇੰਨਾ ਕੱਟ ਚੱਕਦਾ ਹੀ ਨਹੀਂ, ਘੱਟੋ ਘੱਟ ਨਹੀਂ 20 20 ਲਾਈਨਾਂ ਦਾ ਚੱਲਦੀ ਆ ਗਰੈਂਡਰ। ਮੈਂ ਉਹਨੂੰ 1.5 mm ਦਾ ਕੱਟ ਇੱਕ ਵਾਰ ਚਲਾ ਕੇ ਦਿੱਤਾ।
ਬਹੁਤ ਕੱਟ ਲਾਉਂਦੀ ਹੈ ਫਿਰ ਤਾਂ, 1.5 mm ਦਾ ਬਹੁਤ ਹੁੰਦਾ। ਭੰਬਰਾ, ਭੰਬਰਾ। ਕੱਟ 0 0 ਲਾਉਂਦੀ ਹੈ ਜਮਾਂ। ਹਾਂ, ਪੂਰਾ ਸਹੀ।